ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜਸਵਿੰਦਰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੰਗਰੇਜ਼ਾਂ ਅਤੇ ਸਿੱਖਾਂ ਦੀ ਪਹਿਲੀ ਜੰਗ ਜੋ ਹੋਈ ਸੀ ਅਠਾਰਾਂ ਸੌ ਪੰਤਾਲੀ ਵਿੱਚ, ਉਹ ਹੋਈ ਸੀ ਪਿੰਡ ਮੁੱਦਕੀ ਫਿਰੋਜ਼ਪੁਰ। ਤੇ ਅੱਜ ਆਪਾਂ ਗੱਲ ਕਰਾਂਗੇ ਪਿੰਡ ਮੁੱਦਕੀ ਤੇ ਇਹਦੇ ਇਤਿਹਾਸ ਦੀ ਤੇ ਇੱਥੇ ਗੁਰਦੁਆਰਾ ਸਾਹਿਬ ਦੀ। ਇੱਥੇ ਗੁਰਦੁਆਰਾ ਸ਼ਹੀਦ ਗੰਜ ਬਣਿਆ ਹੋਇਆ ਵਾ, ਉਹਦੇ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ, ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ। ਔਰ ਇੱਕ ਮੈਮੋਰੀਅਲ ਵੀ ਬਣਿਆ ਹੋਇਆ ਵਾ ਜਿਹੜਾ ਕਿ ਅਠਾਰਾਂ ਸੌ ਸੱਤਰ ਦੇ ਵਿੱਚ ਬਣਿਆ ਤੇ ਲੜਾਈ ਤੋਂ ਪੱਚੀ ਸਾਲ ਬਾਅਦ ਇਸ ਮੈਮੋਰੀਅਲ ਨੂੰ ਬਣਾਇਆ ਗਿਆ, ਤੇ ਉਹਨੂੰ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉਸ ਨੂੰ ਵੀ ਇਸ ਵੀਡੀਓ ਵਿੱਚ ਦੇਖਿਓ ਤੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਆਪਾਂ ਕਰਾਂਗੇ। ਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਇਤਿਹਾਸੀ ਇਹ ਗੁਰਦੁਆਰਾ ਸਾਹਿਬ ਹੈ। ਤੇ ਮੇਰੀ ਮਿਹਨਤ ਵਾਸਤੇ ਵੀਡੀਓ ਨੂੰ ਲਾਈਕ ਕਰ ਦਿਓ। ਮੈਂ ਇੰਨੀ ਗਰਮੀ ਦੇ ਵਿੱਚ ਵੀ ਤੁਹਾਨੂੰ ਇੰਨੇ ਪਿਆਰੇ ਔਰ ਇੰਨੇ ਇਤਿਹਾਸੀ ਗੁਰਦੁਆਰਾ ਸਾਹਿਬ ਦਿਖਾਨਾ ਵਾਂ। ਤੇ ਹੁਣ ਆਪਾਂ ਵੀਡੀਓ ਵੱਲ ਵੱਧਦੇ ਹਾਂ ਤੇ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਹੁਣ ਆਪਾਂ ਪਹਿਲਾਂ ਮੈਮੋਰੀਅਲ ਵੱਲ ਚੱਲਦੇ ਹਾਂ। ਤੇ ਇਹ ਮੈਮੋਰੀਅਲ ਅਠਾਰਾਂ ਸੌ ਸੱਤਰ ਦਾ ਹੀ ਬਣਿਆ ਹੋਇਆ ਵਾ, ਇਸ ਨੂੰ ਬਿਲਕੁਲ ਵੀ ਛੇੜਿਆ ਨਹੀਂ ਗਿਆ, ਬਸ ਸਾਈਡਾਂ 'ਤੇ ਥੋੜ੍ਹੇ ਪੇੜ ਪੌਦੇ ਔਰ ਬੂਟੇ ਲਾਏ ਆ, ਥੋੜ੍ਹਾ ਦੇਖਭਾਲ ਵਾਸਤੇ ਸਾਫ ਸੁਥਰਾ ਕਰਤਾ ਹੋਇਆ ਵਾ। ਔਰ ਅਠਾਰਾਂ ਸੌ ਸੱਤਰ ਦਾ ਹੀ ਇਹ ਮੈਮੋਰੀਅਲ ਬਣਿਆ ਹੋਇਆ ਵਾ। ਔਰ ਇਹ ਮੈਮੋਰੀਅਲ ਮੁੱਦਕੀ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਆ, ਜਿਹੜਾ ਕਿ ਮੁੱਦਕੀ ਪਿੰਡ ਵਿੱਚ ਦੀ ਫਿਰੋਜ਼ਪੁਰ ਨੂੰ ਜਾਂਦਾ ਵਾ ਰਸਤਾ। ਤੇ ਆ ਉਸ ਟਾਈਮ ਦੀ ਲੜਾਈ ਦਾ ਦ੍ਰਿਸ਼ ਹੈ ਜਿਹੜਾ ਕਿ ਪੇਂਟਿੰਗ ਵਿੱਚ ਦੀ ਬਣਾਇਆ ਹੋਇਆ ਇਸ ਮੈਮੋਰੀਅਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਵੀਡੀਓ ਵਿੱਚ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਮੁੱਦਕੀ ਵਿੱਚ, ਜ਼ਿਲ੍ਹਾ ਫਿਰੋਜ਼ਪੁਰ। ਤੇ ਇਸ ਜਗ੍ਹਾ ਤੇ ਲੜਾਈ ਹੋਈ ਸੀ ਸਾਡੇ ਸਿੱਖਾਂ ਤੇ ਅੰਗਰੇਜ਼ਾਂ ਦੇ ਵਿੱਚ। ਇਹ ਪਹਿਲੀ ਲੜਾਈ ਸੀ ਸਿੱਖਾਂ ਤੇ ਅੰਗਰੇਜ਼ਾਂ ਦੀ, ਜਿਹੜੀ ਕਿ ਅਠਾਰਾਂ ਸੌ ਪੰਤਾਲੀ ਦੇ ਵਿੱਚ ਹੋਈ ਸੀ। ਤੇ ਔਰ ਇਹ ਸਾਹਮਣਾ ਜਿਹੜਾ ਕਿ ਮੈਮੋਰੀਅਲ ਹੈ, ਇਹ ਅਠਾਰਾਂ ਸੌ ਸੱਤਰ ਦੇ ਵਿੱਚ ਤਿਆਰ ਕੀਤਾ ਗਿਆ ਸੀ ਉਹਨਾਂ ਦੀ ਯਾਦ ਦੇ ਵਿੱਚ, ਉਦੋਂ ਪੱਚੀ ਸਾਲ ਬਾਅਦ, ਜਿਹੜਾ ਕਿ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼ਹੀਦ ਗੰਜ ਦੇ ਵਿੱਚ। ਬਾਕੀ ਇਤਿਹਾਸ ਮੈਂ ਤੁਹਾਨੂੰ ਉੱਥੇ ਦੱਸੂੰਗਾ ਮੁੱਦਕੀ ਦੇ ਵਿੱਚ। ਇਹ ਤੋਂ ਥੋੜ੍ਹਾ ਜਿਹਾ ਅੱਗੇ ਗੁਰਦੁਆਰਾ ਸ਼ਹੀਦ ਗੰਜ ਵੀ ਸਥਾਪਿਤ ਹੈ ਤੇ ਆਪਾਂ ਉਸ ਜਗ੍ਹਾ ਤੇ ਚੱਲਦੇ ਹਾਂ।
ਤੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਮੈਮੋਰੀਅਲ ਦਿਖਾ ਦੇਵਾਂ ਚੰਗੀ ਤਰ੍ਹਾਂ। ਤੇ ਇਸ ਮੈਮੋਰੀਅਲ ਨੂੰ ਦੇਖਣ ਤੁਸੀਂ ਕਿਸੇ ਦਿਨ ਵੀ ਆ ਸਕਦੇ ਆ, ਸੰਡੇ ਹੋਵੇ ਜਾਂ ਕੋਈ ਹੋਰ ਦਿਨ। ਔਰ ਇੱਥੇ ਕੁਛ ਵੀ ਨਹੀਂ ਕੋਈ ਟਿਕਟ ਵਿਕਟ ਲੱਗਦੀ, ਤੁਸੀਂ ਆਰਾਮ ਨਾਲ ਇੱਥੇ ਆ ਸਕਦੇ ਆ, ਦਿਖਾ ਸਕਦੇ ਆ। ਤੇ ਮੈਂ ਤਾਂ ਕਹਿੰਦਾ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਉਹਨਾਂ ਨੂੰ ਇਤਿਹਾਸ ਦੱਸੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਓ ਔਰ ਇਹ ਮੈਮੋਰੀਅਲ ਵੀ ਦਿਖਾਓ। ਔਰ ਇਹ ਪੇਂਟਿੰਗ ਵਗੈਰਾ ਸਾਹਮਣੇ ਬਹੁਤ ਸੋਹਣੀ ਬਣੀ ਹੋਈ ਹੈ, ਤੇ ਤੁਸੀਂ ਉਹਨਾਂ ਨੂੰ ਇਤਿਹਾਸ ਦੱਸੋ ਤਾਂ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਸਾਡਾ ਇਤਿਹਾਸ ਪਤਾ ਲੱਗੇ। ਤੇ ਬਹੁਤ ਸਾਰੇ ਸਕੂਲ ਦੇ ਬੱਚੇ ਇੱਥੇ ਆਉਂਦੇ ਵੀ ਨੇ ਸਕੂਲ ਵੱਲੋਂ ਇਤਿਹਾਸ ਜਾਣਨ। ਤੇ ਬਾਕੀ ਮੈਂ ਜਿਹੜੇ ਸਕੂਲ ਨਹੀਂ ਇੱਥੇ ਆਏ, ਉਹ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣ ਤਾਂ ਕਿ ਬੱਚੇ ਸਾਡੇ ਇਤਿਹਾਸ ਜਾਣ ਸਕਣ, ਆਉਣ ਵਾਲੀ ਪੀੜ੍ਹੀ ਸਾਡਾ ਇਤਿਹਾਸ ਜਾਣੇ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਫਰੀਦਕੋਟ, ਮੋਗਾ ਔਰ ਫਿਰੋਜ਼ਪੁਰ ਤਿੰਨਾਂ ਨੂੰ ਵਿਚਾਲੇ ਪੈਂਦਾ ਔਰ ਤਿੰਨਾਂ ਨੂੰ ਸੇਮ ਹੀ ਦੂਰੀ ਪੈਂਦੀ ਹੈ, ਕੋਈ ਜ਼ਿਆਦਾ ਵਾਟ ਨਹੀਂ ਪੈਂਦੀ। ਆਉਂਦਾ ਫਿਰੋਜ਼ਪੁਰ ਵਿੱਚ ਹੈ, ਪਰ ਮੋਗਾ ਤੋਂ ਵੀ ਕੋਈ ਜ਼ਿਆਦਾ ਦੂਰ ਨਹੀਂ ਹੈ ਔਰ ਫਰੀਦਕੋਟ ਤੋਂ ਵੀ ਕੋਈ ਬਹੁਤ ਜ਼ਿਆਦਾ ਦੂਰ ਨਹੀਂ ਹੈ ਔਰ ਫਿਰੋਜ਼ਪੁਰ ਤੋਂ ਵੀ ਬਹੁਤ ਜ਼ਿਆਦਾ ਦੂਰ ਨਹੀਂ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਗੇਟ, Gurudwara Shaheed Ganj Mudki. ਸਾਧ ਸੰਗਤ ਜੀ, ਇਸ ਯਾਦਗਾਰ ਦੀ ਸੇਵਾ ਸੰਤ ਬਾਬਾ ਸੁਬੇਗ ਸਿੰਘ ਜੀ ਨੇ ਠੱਠੀਆਂ ਵਾਲਿਆਂ ਨੇ ਉੱਨੀ ਸੌ ਤੀਹ ਈਸਵੀ ਵਿੱਚ ਕੇਸਰੀ ਨਿਸ਼ਾਨ ਝੁਲਾ ਕੇ ਸੰਗਤਾਂ ਦੇ ਸਹਿਯੋਗ ਨਾਲ ਕੀਤੀ। ਸਵਰਗਵਾਸੀ ਸਰਦਾਰ ਤਹਿਸੀਲਦਾਰ ਬਚਿੱਤਰ ਸਿੰਘ ਜੀ, ਸੁਪੁੱਤਰ ਸਵਰਗਵਾਸੀ ਸਰਦਾਰ ਤਹਿਸੀਲਦਾਰ ਵੀਰ ਸਿੰਘ ਜੀ, ਤਿੰਨ ਕਮਾਂ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਤੇ ਨੌ ਕਮਾਂ ਜ਼ਮੀਨ ਸੰਗਤਾਂ ਦੇ ਸਹਿਯੋਗ ਨਾਲ ਹੋਰ ਗੁਰਦੁਆਰਾ ਸਾਹਿਬ ਨੂੰ ਦਾਨ ਵਜੋਂ ਦਿੱਤੀ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ਼ਹੀਦ ਗੰਜ ਹੈ ਕਿਉਂਕਿ ਜਿਹੜੀ ਅਠਾਰਾਂ ਸੌ ਪੰਤਾਲੀ 'ਚ ਸਿੱਖਾਂ ਦੇ ਅੰਗਰੇਜ਼ਾਂ ਦੀ ਪਹਿਲੀ ਜੰਗ ਹੋਈ ਸੀ, ਉਹ ਇਸ ਜਗ੍ਹਾ 'ਤੇ ਹੀ ਹੋਈ ਸੀ ਤੇ ਉਹਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋਏ ਸੀ ਸਾਡੇ ਦੋ ਗੱਦਾਰਾਂ ਦੇ ਕਰਕੇ, ਲਾਲ ਸਿੰਘ ਤੇ ਤੇਜ ਸਿੰਘ ਦੇ ਕਰਕੇ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ਼ਹੀਦ ਗੰਜ। ਤੇ ਇੱਥੇ ਹੋਰ ਵੀ ਸਟੈਚੂ ਬਣਾਏ ਗਏ ਨੇ ਸਾਡੇ ਸਿੱਖ ਇਤਿਹਾਸ ਦੇ, ਤਾਂ ਕਿ ਇੱਥੇ ਜੋ ਵੀ ਸਾਡੀ ਨਵੀਂ ਪੀੜ੍ਹੀ ਆਵੇ ਉਹ ਇਤਿਹਾਸ ਜਾਣ ਸਕੇ ਕੀ ਤੋਂ ਕੀ ਕੁਛ ਹੋਇਆ ਸਾਡੇ ਸਿੱਖ ਧਰਮ ਦੇ ਵਿੱਚ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਗੁਰੂਆਂ ਅਤੇ ਸਿੱਖਾਂ ਨੇ। ਤੇ ਚਲੋ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਮੇਰੇ ਨਾਲ ਦਰਸ਼ਨ ਕਰਿਓ।
ਸਾਧ ਸੰਗਤ ਜੀ, ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਰਹੇ ਹੋ, ਇਹ ਸੰਤ ਅਮਰਜੀਤ ਸਿੰਘ ਜੀ ਨੇ ਤਿਆਰ ਕਰਵਾਈ ਹੈ ਉੱਨੀ ਸੌ ਚੁਹੱਤਰ 'ਚ, ਜੋ ਕਿ ਰਿਟਾਇਰ ਫੌਜੀ ਸਨ। ਤੇ ਉਹਨਾਂ ਨੇ ਇੱਕ ਸਕੂਲ ਵੀ ਤਿਆਰ ਕਰਵਾਇਆ ਉੱਨੀ ਸੌ ਛਿਆਸੀ ਦੇ ਵਿੱਚ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ ਹੈ। ਔਰ ਇਸ ਸਕੂਲ ਦੇ ਵਿੱਚ ਸੌ ਤੋਂ ਉੱਪਰ ਪਿੰਡਾਂ ਦੇ ਬੱਚੇ ਪੜ੍ਹਦੇ ਆ। ਔਰ ਇਸ ਤੋਂ ਇਲਾਵਾ ਦੋ ਹਜ਼ਾਰ ਪੰਜ ਦੇ ਵਿੱਚ ਕਾਲਜ ਵੀ ਬਣਵਾਇਆ ਗਿਆ ਗੁਰਦੁਆਰਾ ਸਾਹਿਬ ਦੇ ਵੱਲੋਂ, ਔਰ ਉਸ ਦਾ ਨਾਂ ਵੀ ਸ਼ਹੀਦ ਗੰਜ ਹੈ, ਉਹ ਵੀ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਛੋਟਾ ਜਿਹਾ ਹਸਪੀਟਲ ਵੀ ਆ ਲੋੜਵੰਦਾਂ ਵਾਸਤੇ, ਤੇ ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਣਵਾਇਆ ਗਿਆ। ਤੇ ਸਾਧ ਸੰਗਤ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਅਗਰ ਵੀਡੀਓ ਇਹ ਚੰਗੀ ਲੱਗੀ ਤੇ ਮੇਰੀਆਂ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਪਸੰਦ ਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤਾਂ ਕਿ ਜੋ ਮੈਂ ਗੁਰੂ ਦੇ ਲੜ ਲੱਗਿਆ ਰਵਾਂ ਹਮੇਸ਼ਾ ਲਈ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਸ ਸਾਈਡ ਦਾ ਵੀ ਨਜ਼ਾਰਾ ਦਿਖਾਉਂਦੇ ਹਾਂ। ਤੇ ਇਸ ਸਾਈਡ ਵੀ ਇਹ ਸਥਾਨ ਬੌਲੀ ਸਾਹਿਬ ਹੈ। ਸਾਧ ਸੰਗਤ ਜੀ, ਇਸ ਜਗ੍ਹਾ ਬਾਬਾ ਸਾਬੇਗ ਸਿੰਘ ਜੀ ਨੇ ਇੱਕ ਬੌਲੀ ਵੀ ਕਰਵਾਈ ਸੀ, ਇਸ ਕਰਕੇ ਇਸ ਨੂੰ ਬੌਲੀ ਸਾਹਿਬ ਕਿਹਾ ਜਾਂਦਾ ਵਾ। ਔਰ ਨੀਚੇ ਉਸ ਜਗ੍ਹਾ ਖੂਹ ਹੁੰਦਾ ਸੀ ਪਹਿਲਾਂ, ਤੇ ਪਾਣੀ ਡੂੰਘੇ ਹੋਣ ਕਾਰਨ ਹੁਣ ਉਸ ਜਗ੍ਹਾ ਮੋਟਰ ਲਗਾਈ ਗਈ ਹੈ। ਸਾਧ ਸੰਗਤ ਜੀ, ਆਹ ਜੋ ਕਮਰੇ ਬਣੇ ਹੋਏ ਨੇ, ਇਹਨਾਂ ਵਿੱਚੋਂ ਜਿਹੜਾ ਕਿ ਪਹਿਲੇ ਨੰਬਰ ਵਾਲਾ ਕਮਰਾ ਵਾ, ਜੋ ਬੌਲੀ ਸਾਹਿਬ ਦੇ ਨਾਲ ਹੈ, ਉਸ ਨੂੰ ਸ਼ਹੀਦਾਂ ਦਾ ਕਮਰਾ ਕਿਹਾ ਜਾਂਦਾ। ਉਸ ਦੇ ਵੀ ਦਰਸ਼ਨ ਹੁਣ ਤੁਸੀਂ ਕਰ ਰਹੇ ਹੋ। ਇਸ ਕਮਰੇ ਨੂੰ ਸ਼ਹੀਦਾਂ ਵਾਲਾ ਕਮਰਾ ਕਿਹਾ ਜਾਂਦਾ। ਔਰ ਇੱਥੇ ਉਸ ਸਮੇਂ ਦੀ ਪੁਰਾਣੀ ਫੋਟੋ ਲੱਗੀ ਹੋਈ ਹੈ ਸਿੱਖਾਂ ਤੇ ਅੰਗਰੇਜ਼ਾਂ ਦੀ, ਜੋ ਲੜਾਈ ਹੋ ਰਹੀ ਸੀ। ਸੰਗਤਾਂ ਸਿਮਰਨ ਕਰ ਰਹੀਆਂ ਔਰ ਮੈਂ ਵੀਡੀਓ ਸ਼ੂਟ ਕਰ ਰਿਹਾ। ਔਰ ਸੰਤ ਬਾਬਾ ਸਾਬੇਗ ਸਿੰਘ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ, ਉਹਨਾਂ ਦੀ ਵੀ ਫੋਟੋ ਲੱਗੀ ਹੋਈ ਹੈ ਇੱਥੇ। ਔਰ ਜਿਨ੍ਹਾਂ ਨੇ ਤਿੰਨ ਕਮਾਂ ਜ਼ਮੀਨ ਦਿੱਤੀ ਸੀ ਔਰ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ ਸੀ, ਉਹਨਾਂ ਦੀ ਵੀ ਫੋਟੋ ਇੱਥੇ ਹੈ। ਪਹਿਲੀ ਫੋਟੋ ਸੰਤ ਬਾਬਾ ਸਬੇਗ ਸਿੰਘ ਜੀ ਦੀ ਹੈ, ਦੂਸਰੀ ਸੰਤ ਬਾਬਾ ਗਿਆਨੀ ਭੋਲਾ ਸਿੰਘ ਜੀ ਔਰ ਤੀਸਰੀ ਸੰਤ ਬਾਬਾ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਸਕੂਲ ਔਰ ਗੁਰਦੁਆਰਾ ਦੀ ਇਮਾਰਤ ਬਣਾਈ ਹੋਈ ਹੈ। ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਨੇ ਲਗਾਤਾਰ ਦੁੱਧ ਦੀ ਸੇਵਾ ਕੀਤੀ। ਤੇ ਇਹ ਹੈ ਜੀ ਬਚਿੱਤਰ ਸਿੰਘ ਬਰਾੜ ਤਹਿਸੀਲਦਾਰ, ਜਿਨ੍ਹਾਂ ਨੇ ਤਿੰਨ ਕਮਾਂ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਦਾਨ ਵਜੋਂ ਦਿੱਤੀ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਦਾਨ ਵਜੋਂ ਜ਼ਮੀਨ ਇਹਨਾਂ ਨੇ ਦਿੱਤੀ, ਬਾਬਾ ਸਬੇਗ ਸਿੰਘ ਜੀ ਦੇ ਕਹਿਣ ਤੇ।
ਔਰ ਮੈਂ ਜੂਨ ਦੇ ਮਹੀਨੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਆਇਆ ਤੇ ਮੈਂ ਇੱਕ ਚੀਜ਼ ਦੇਖੀ, ਇੰਨੀ ਗਰਮੀ ਦੇ ਵਿੱਚ ਵੀ ਇੰਨੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਜਾ ਰਹੀਆਂ ਇਸ ਗੁਰਦੁਆਰਾ ਸਾਹਿਬ 'ਚ, ਬੜੀ ਦੂਰੋਂ ਦੂਰੋਂ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਹਜੇ ਵੀਡੀਓ ਖਤਮ ਨਹੀਂ ਹੋਈ, ਹਜੇ ਆਪਾਂ ਤੁਹਾਨੂੰ ਲੰਗਰ ਹਾਲ ਵਿੱਚ ਲੈ ਕੇ ਚੱਲਾਂਗੇ। ਔਰ ਇਸ ਜਗ੍ਹਾ ਅਠਾਰਾਂ ਪੋਹ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਔਰ ਉਸ ਦਿਨ ਇਸ ਪਿੰਡ ਦੇ ਵਿੱਚ ਨਗਰ ਕੀਰਤਨ ਵੀ ਸਜਾਏ ਜਾਂਦੇ ਹਨ। ਤੇ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਚੱਲਾਂਗੇ ਗੁਰੂ ਕਾ ਲੰਗਰ ਛਕਣ ਦੇ ਲਈ। ਇਹ ਸੰਤ ਬਾਬਾ ਗੁਰਬਖਸ਼ ਸਿੰਘ ਦੀ ਫੋਟੋ ਆ, ਕਿਉਂਕਿ ਉਹਨਾਂ ਨੇ ਲਗਾਤਾਰ ਇੱਥੇ ਕਾਫੀ ਸਾਲ ਦੁੱਧ ਦੀ ਸੇਵਾ ਕੀਤੀ, ਇਸ ਕਰਕੇ ਉਹਨਾਂ ਦੀ ਤਸਵੀਰ ਬਣਾਈ ਗਈ ਆ ਦੁੱਧ ਦਾ ਲੰਗਰ ਲਾਉਂਦੇ ਹੋਇਆਂ ਦੀ। ਤੇ ਹੁਣ ਆਪਾਂ ਲੰਗਰ ਛਕਾਂਗੇ। ਲੰਗਰ ਹਾਲ ਦੇ ਵਿੱਚ ਬਿਲਕੁਲ ਵੀ ਗਰਮੀ ਨਹੀਂ ਲੱਗਦੀ ਪਈ, ਇੰਨੀ ਗਰਮੀ ਦੇ ਵਿੱਚ ਵੀ ਫਰਸ਼ ਵੀ ਠੰਡੀ ਠੰਡੀ ਲੱਗ ਰਹੀ ਔਰ ਪੱਖੇ ਔਰ ਕੂਲਰ ਲੱਗੇ ਹੋਏ ਨੇ, ਬਿਲਕੁਲ ਵੀ ਗਰਮੀ ਮਹਿਸੂਸ ਨਹੀਂ ਹੋ ਰਹੀ। ਸ਼ਾਂਤੀ ਦੇ ਨਾਲ ਹੁਣ ਲੰਗਰ ਛਕਾਂਗੇ। ਤੇ ਹੁਣ ਆਪਾਂ ਔਰ ਇੱਧਰ ਬਰਤਨਾਂ ਦੀ ਸੇਵਾ ਕਰੀ ਜਾਂਦੇ ਨੇ ਸਾਡੇ ਬਜ਼ੁਰਗ, ਦੇਖੋਗੇ। ਮੈਂ ਸਪੈਸ਼ਲ ਇਹਨਾਂ ਦੀ ਵੀਡੀਓ ਬਣਾਉਣ ਗਿਆ ਕਿਉਂਕਿ ਮੈਨੂੰ ਵੀਡੀਓ ਬਹੁਤ ਜ਼ਿਆਦਾ ਚੰਗੀ ਲੱਗੀ ਇਹਨਾਂ ਦੀ, ਇੰਨੀ ਜ਼ਿਆਦਾ ਸ਼ਰਧਾ ਦੇ ਨਾਲ ਸੇਵਾ ਕਰਦੇ ਹੋਇਆਂ ਦੀ। ਹਾਂ, ਮੈਂ ਵੀ ਉੱਥੇ ਬਜ਼ੁਰਗਾਂ ਦੇ ਨਾਲ ਥੋੜ੍ਹਾ ਟਾਈਮ ਸੇਵਾ ਕੀਤੀ ਤੇ ਫਿਰ ਮੈਂ ਪਿਛਲੀ ਸਾਈਡ ਕਹਿੰਦੇ ਤਸਵੀਰਾਂ ਬਣੀਆਂ ਹੋਈਆਂ ਸੀ ਤੇ ਮੈਂ ਉਹ ਦੇਖਣ ਦੇ ਲਈ ਚਲਾ ਗਿਆ ਵੀ ਉੱਥੇ ਪੋਸਟਰ ਬਣਾ ਕੇ ਲਾਏ। ਇਹ ਆ ਜੀ ਗੁਰਦੁਆਰਾ ਸ਼ਹੀਦ ਗੰਜ ਦਾ ਇਤਿਹਾਸ। ਔਰ ਇਸ ਜਗ੍ਹਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਬੁੱਤ ਬਣੇ ਹੋਏ ਆ, ਸਟੈਚੂ ਬਣੇ ਹੋਏ ਆ ਸਾਡੇ ਸਿੱਖਾਂ ਦੇ, ਸਿੱਖ ਇਤਿਹਾਸ ਦੇ ਵੀ ਸਾਡੇ ਨਾਲ ਕੀ ਕੁਛ ਹੋਇਆ ਔਰ ਕੀ ਕੁਛ ਨਹੀਂ ਹੋਇਆ। ਤੇ ਤੁਸੀਂ ਇੱਕ ਵਾਰ ਜ਼ਰੂਰ ਇੱਥੇ ਆਇਓ ਆਪਣੇ ਬੱਚਿਆਂ ਨੂੰ ਲੈ ਕੇ, ਉਹਨਾਂ ਨੂੰ ਇੱਥੇ ਜ਼ਰੂਰ ਦਰਸ਼ਨ ਕਰਾਇਓ ਤੇ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਸਾਡੇ ਸਿੱਖ ਇਤਿਹਾਸ ਵਿੱਚ ਕੀ ਕੁਛ ਹੋਇਆ, ਕੀ ਕੀ ਨਹੀਂ ਹੋਇਆ। ਜਦੋਂ ਇਹਨਾਂ ਬੁੱਤਾਂ ਨੂੰ ਗੌਰ ਦੇ ਨਾਲ ਦੇਖੀਦਾ ਨਾ ਤੇ ਪਿੱਛੇ ਲਿਖਿਆ ਹੋਇਆ ਇਹਨਾਂ ਦਾ ਇਤਿਹਾਸ ਪੜ੍ਹੀਦਾ ਨਾ, ਯਕੀਨ ਮੰਨਿਓ ਸਾਡੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਸਾਨੂੰ ਇਤਿਹਾਸ ਪੜ੍ਹਦੇ ਪੜ੍ਹਦੇ ਤੇ ਇਹਨਾਂ ਬੁੱਤਾਂ ਵਿੱਚ ਤੇ ਫੀਲ ਹੁੰਦਾ ਵੀ ਸਾਡੇ ਗੁਰੂਆਂ ਨੇ ਕਿੰਨਾ ਦਰਦ ਸਹਿਆ, ਸਾਡੇ ਇਸ ਧਰਮ ਨੂੰ ਬਚਾਉਣ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ। ਇਸ ਕਰਕੇ ਇਹ ਸਟੈਚੂ ਬਣਾਏ ਗਏ ਆ, ਬੁੱਤ ਬਣਾਏ ਗਏ ਆ, ਤਾਂ ਜੋ ਉਹ ਦਰਦ ਆਪਾਂ ਨੂੰ ਮਹਿਸੂਸ ਹੋਵੇ ਅਤੇ ਆਪਾਂ ਕੋਈ ਵੀ ਆਪਣੇ ਧਰਮ ਨੂੰ ਅਗਰ ਭੁੱਲਣ ਲੱਗੀਏ ਤਾਂ ਸਾਨੂੰ ਯਾਦ ਆਵੇ ਵੀ ਅਸੀਂ ਕਰੀ ਕੀ ਜਾਂਦੇ ਹਾਂ ਅਤੇ ਸਾਡੇ ਗੁਰੂਆਂ ਨੇ ਆਪਣਾ ਪੂਰਾ ਪਰਿਵਾਰ ਹੀ ਕੁਰਬਾਨ ਕਰਤਾ ਸਾਡੇ ਲਈ। ਇਸ ਕਰਕੇ ਬੁੱਤ ਬਣਾਏ ਗਏ ਆ, ਆਪਾਂ ਨੂੰ ਫੀਲ ਹੋਵੇ ਅਤੇ ਆਪਾਂ ਨੂੰ ਹਮੇਸ਼ਾ ਯਾਦ ਰਹੇ ਸਾਨੂੰ ਅਤੇ ਸਾਡੇ ਸਿੱਖ ਧਰਮ ਨੂੰ ਬਚਾਉਣ ਲਈ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਅਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਚੀਜ਼ ਯਾਦ ਹੋਣੀ ਚਾਹੀਦੀ ਆ, ਪਤਾ ਹੋਣੀ ਚਾਹੀਦੀ ਆ ਕਿ ਸਾਡੇ ਸਿੱਖ ਧਰਮ 'ਚ ਕਿੰਨੀਆਂ ਕੁਰਬਾਨੀਆਂ ਹੋਈਆਂ। ਇਸ ਕਰਕੇ ਕਹਿੰਦਾ ਆਪਣੇ ਬੱਚਿਆਂ ਦੇ ਨਾਲ ਇੱਥੇ ਜ਼ਰੂਰ ਆਇਓ। ਜੇਕਰ ਮੇਰੇ ਕੋਲੋਂ ਵੀਡੀਓ ਬਣਾਉਂਦੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਜ਼ਰੂਰ ਕਰ ਦਿਓ, ਜਾਂ ਫਿਰ ਕੁਛ ਬੋਲਦੇ ਸਮੇਂ ਮੇਰੇ ਤੋਂ ਕੁਛ ਉਲਟ ਨਿਕਲ ਗਿਆ ਹੋਵੇ, ਸਪੈਲਿੰਗ ਮਿਸਟੇਕ ਹੋ ਗਈ ਹੋਵੇ, ਤੇ ਉਹਦੇ ਲਈ ਮੈਨੂੰ ਮਾਫ ਕਰ ਦਿਓ। ਅਤੇ ਧੰਨਵਾਦ ਜੀ। ਅੱਜ ਦੀ ਵੀਡੀਓ ਬਸ ਇਹੀ ਸੀ ਅਤੇ ਵਿਦਾ ਲੈਣਾ ਮੈਂ ਤੁਹਾਡੇ ਤੋਂ। ਹੁਣ ਮਿਲਾਂਗੇ ਆਪਾਂ ਕਿਸੇ ਨੈਕਸਟ ਵੀਡੀਓ ਵਿੱਚ ਕਿਸੇ ਨਵੀਂ ਜਗ੍ਹਾ ਤੇ ਨਵੇਂ ਟੌਪਿਕ ਦੇ ਨਾਲ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ।